ਚੌਵੀ ਘੰਟੇ ਮੈਂ ਤਾਂ ਬਸ ਐਂ ਕਹੀ ਜਾਂਦਾ ਵੀ ਰੱਬਾ ਇਹਦੇ ਨਾਲ ਤਾਂ ਜਾਨ ਹੀ ਕੱਢਦਾ, ਉਹ ਫਾਇਦੇ 'ਚ ਹੈ ਵੀ ਜਾਂ ਮੇਰਾ ਕੋਈ ਇਲਾਜ ਤਾਂ ਮੇਰਾ ਹੋ ਹੀ ਨਹੀਂ ਰਿਹਾ ਜੀ, ਰੱਬਾ ਚੱਕ ਲੈ ਇਹਦੇ ਨਾਲ ਤਾਂ। ਹੁਣ ਕਿਆ ਕਰੀਏ ਜੀ, ਕੋਈ ਗਰੀਬ ਬੰਦੇ ਦੀ ਕੋਈ ਮਦਦ ਕੋਈ ਨਹੀਂ ਜੀ ਕਰ ਰਿਹਾ। ਤਿੰਨ ਸਾਲ ਤੇ ਬਸ ਆਪਣੇ ਅੰਦਰ ਹੀ ਪਏ ਆ ਜੀ।
ਹੂੰ
ਨਾ ਕੋਈ ਮਤਲਬ ਜੀ ਅਸੀਂ ਡਾਕਟਰ ਕੋਲ ਜਾਂਦੇ, ਡਾਕਟਰ ਕਹਿੰਦਾ ਵੀ ਖੁਰਾਕ ਦਿਓ ਜਿੰਨੀ ਵੀ ਦੇ ਹੁੰਦੀ ਹੈ। ਹੁਣ ਗਰੀਬ ਬੰਦਾ ਜੀ ਮੈਂ, ਮੈਨੂੰ ਘਰ ਦੇ ਕਿੱਥੋਂ ਖੁਰਾਕ ਖਿਲਾਉਣ ਜੀ ਇੰਨੀ।
ਹੂੰ ਆਪਾਂ ਪਿੰਡਾਂ ਦੇ ਵਿੱਚ ਅਕਸਰ ਟੂਰਨਾਮੈਂਟ ਕਰਾਉਂਦੇ ਆ ਵੀ ਇੱਕ ਨੇ ਟੂਰਨਾਮੈਂਟ ਕਰਾ ਲਿਆ, ਦੂਜੀ ਧਿਰ ਕਹਿੰਦੀ ਆਪਾਂ ਇਹ ਤੋਂ ਵੱਡਾ ਕਰਾਵਾਂਗੇ, ਇਹ ਤੋਂ ਵੱਡਾ ਕਲਾਕਾਰ ਬੁਲਾਵਾਂਗੇ। ਜਿੱਥੇ ਮਤਲਬ ਕਿ ਪਿੰਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਉਣਾ, ਕਿਤੇ ਨਾ ਕਿਤੇ ਆਪਾਂ ਕਰੋੜਾਂ ਰੁਪਏ, ਲੱਖਾਂ ਰੁਪਏ ਉਹਨਾਂ ਟੂਰਨਾਮੈਂਟਾਂ ਤੇ ਤਾਂ ਫੂਕ ਦਿੰਦੇ ਆ। ਕਰਾਓ ਟੂਰਨਾਮੈਂਟ, ਟੂਰਨਾਮੈਂਟ ਕਰਾਉਣੇ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਬਾਈ ਜਿਹੜੀ ਅੜੀ ਪਕਾਉਂਦੇ ਹੋ ਨਾ ਵੀ ਫਲਾਣੇ ਨੇ ਟੂਰਨਾਮੈਂਟ ਕਰਾਇਆ, ਅਸੀਂ ਵੀ ਕਰਾਉਣਾ, ਦੂਜੀ ਪਾਰਟੀ ਨੇ ਟੂਰਨਾਮੈਂਟ ਕਰਾਉਣਾ, ਉਹ ਜਿਹੜੀ ਅੜੀ ਹੈ ਆਹ ਸੁਖਜੀਤ ਲਾਲ ਹੋਣਾ ਦੇ ਪਿੰਡ ਜਲਵੇੜੀ ਗਹਿਲਾਂ ਦੇ ਵਿੱਚ ਆਣ ਕੇ ਪਕਾਓ ਬਾਈ, ਜੇ ਇੰਨੀ ਅੜੀ ਹੈ। ਕਿਉਂਕਿ ਜੇ ਗੱਲ ਕਰੀਏ ਤਿੰਨ ਸਾਲ ਹੋ ਗਏ, ਬਾਈ ਕਹਿੰਦਾ ਕੋਈ ਸਾਰੇ ਨਹੀਂ ਪੁੱਛ ਰਿਹਾ। ਪਰਿਵਾਰ ਦੇ ਹਾਲਾਤ, ਲੋਕ ਬਾਹਰੋਂ ਆਣ ਕੇ ਸੇਵਾਵਾਂ ਕਰ ਰਹੇ ਨੇ, ਕਿਤੇ ਨਾ ਕਿਤੇ ਜਿਹੜੀ ਮਾੜੇ ਮੋਟੇ ਖਰਚਾ ਪਾਣੀ ਚੱਲ ਰਿਹਾ, ਲੋਕ ਤਿਲ ਫੁੱਲ ਆਪਣਾ ਦਸਵੰਧ ਕੱਢ ਰਹੇ ਨੇ। ਪਰ ਬਾਈ ਕਹਿੰਦਾ ਹੁਣ ਆਪਰੇਸ਼ਨ ਜੋਗੇ ਪੈਸੇ ਨਹੀਂ ਹੈਗੇ, ਲੱਤ ਦੇ ਵਿੱਚੋਂ ਰਾੜ ਕਢਾਉਣੀ ਹੈ ਉਹਦੇ।
ਮੌਤ ਦੇ ਮੂੰਹ 'ਚ ਆ, ਮੌਤ ਹੀ ਮੰਗਦੇ ਆ ਵੀ ਸਾਡੀ ਮੌਤ ਹੀ ਹੋ ਜਾਵੇ, ਕਿਉਂਕਿ ਮੇਰਾ ਤਾਂ ਇਲਾਜ ਤਾਂ ਵੀਰ ਜੀ ਹੋ ਹੀ ਨਹੀਂ ਰਿਹਾ, ਨਾ ਕੋਈ ਪਹੁੰਚ ਰਿਹਾ ਇਲਾਜ ਕਰਾਉਣ ਖਾਤਰ। ਵੀ ਇਸ ਤੋਂ ਚੌਵੀ ਘੰਟੇ ਹੀ ਕਹਿੰਦੇ ਵੀ ਰੱਬਾ ਇਹਦੇ ਨਾਲ ਤਾਂ ਚੱਕ ਲਾ, ਉਹ ਫਾਇਦੇ 'ਚ ਹੈ, ਜਾਨ ਨਿਕਲ ਜੇ ਫਾਇਦੇ 'ਚ ਹੈ।
ਚੰਡੀਗੜ੍ਹ ਗਏ ਸੀ ਬਾਈ? ਬਹੁਤ ਸੰਗਤ ਬੈਠੀ ਹੈ, ਗੁਰੂ ਪਿਆਰੀ ਸਾਧ ਸੰਗਤ ਬਹੁਤ ਬੈਠੀ ਹੈ ਜਿਹੜੀ ਸੇਵਾ ਕਰਦੀ ਹੈ, ਉਹਨਾਂ ਤੱਕ ਇਹ ਜ਼ਰੂਰ ਵੀਡੀਓ ਪਹੁੰਚਾਇਓ। ਪਰਿਵਾਰ ਨੂੰ ਤੁਹਾਡੀ ਲੋੜ ਆ ਬਾਈ। ਜੇ ਗੱਲ ਕਰੀਏ ਇਹ ਜਿਹੜਾ ਜੀ ਹੈ ਘਰ ਦਾ ਇਕੱਲਾ ਕਮਾਉਣ ਵਾਲਾ ਜੀ ਹੈ, ਕਿਤੇ ਨਾ ਕਿਤੇ ਚੱਲਦਾ ਫਿਰਦਾ ਹੋ ਜਾਊਗਾ, ਆਪਣੇ ਇੱਕ ਪਰਿਵਾਰ ਨੂੰ ਸਾਂਭੂਗਾ, ਰੋਜੀ ਰੋਟੀ ਲਈ ਕੰਮ ਕਰਨ ਜਾਊਗਾ ਤਾਂ ਪਰਿਵਾਰ ਖੁਸ਼ ਰਹੂਗਾ ਕਿਤੇ ਨਾ ਕਿਤੇ। ਪਰ ਤਿੰਨ ਸਾਲ ਹੋ ਗਏ, ਹਾਲਤ ਦੇਖੀ ਨਹੀਂ ਜਾਂਦੀ। ਬੱਚਾ ਏ ਪੜ੍ ਪੜ੍ਹਾਈ ਛੱਡੀ ਬੈਠਾ, ਇਹ ਉਹਨਾਂ ਦੇ ਘਰ ਦੇ ਨੇ, ਮਿਸਿਜ ਨੇ, ਇਹ ਨਾਲ ਤੁਹਾਨੂੰ ਪਤਾ ਕਿੰਨਾ ਕੁ ਕੰਮ ਕਰਨਗੇ। ਕਹਿੰਦੇ ਵੀ
ਜੀ ਹੈਗਾ ਤਾਂ ਔਖਾ ਹੀ ਹੈ ਜੀ, ਹੁਣ ਕੀ ਕਰ ਸਕਦੇ ਹਾਂ, ਇੱਕ ਮਰ ਵੀ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ ਕਿਸੇ ਨੂੰ। ਜੇ ਕਿਸੇ ਨੂੰ ਕਹਿੰਦੇ ਆ ਤਾਂ ਕੋਈ ਲੈ ਕੇ ਵੀ ਨਹੀਂ ਜਾਂਦਾ ਹੈਗਾ।
ਹੂੰ
ਹੁਣ ਬਸ ਵੀ ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਦਾ ਵੀ ਹੁਣ ਸਾਡੇ ਕੋਲ ਨਾ ਤਾਂ ਇੰਨੇ ਪੈਸੇ ਵੀ ਜਿਹੜਾ ਅਸੀਂ ਇਲਾਜ ਕਰਾ ਲਈਏ।
ਹੂੰ ਜਲਵੇੜੀ ਗੈਲਾਂ ਦੀਆਂ ਤਸਵੀਰਾਂ ਨੇ, ਸੁਖਜੀਤ ਲਾਲ ਹੋਣੀ ਨੇ।
ਅਸੀਂ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਰਿਵਾਰ ਨੂੰ ਤੁਹਾਡੀ ਲੋੜ ਹੈ, ਸੁਖਜੀਤ ਲਾਲ ਉਹਨਾਂ ਨੂੰ ਤੁਹਾਡੀ ਲੋੜ ਹੈ। ਤਿੰਨ ਸਾਲ ਹੋ ਗਏ ਬਾਈ ਹੁਣੀ ਕਹਿੰਦੇ ਇੱਕ ਘਟਨਾ ਵਾਪਰੀ ਸੀ ਜਿੱਥੇ ਕੰਮ ਕਰਦੇ ਸੀਗੇ, ਉੱਥੇ ਕੋਈ ਲੋਹਾ ਸੀ, ਕਬਾੜੀਏ ਤੇ ਦੁਕਾਨ ਤੇ ਕੰਮ ਕਰਦੇ ਸੀ, ਲੋਹਾ ਫਟ ਜਾਂਦਾ, ਬਲਾਸਟ ਹੋ ਜਾਂਦਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਰੀ ਜਿਹੜੀ ਬਾਡੀ ਹੈ, ਦੇਖ ਸਕਦੇ ਹੋ ਸਾਰੀ ਜਿਹੜੀਆਂ ਤਸਵੀਰਾਂ ਨੇ, ਬਾਡੀ ਜਲ ਜਾਂਦੀ ਹੈ, ਨਾ ਬਾਂਹ ਉੱਪਰ ਚੱਕ ਹੁੰਦੀ ਹੈ, ਨਾ ਥੱਲੇ ਕਰ ਹੁੰਦੀ ਹੈ। ਉਸ ਤੋਂ ਬਾਅਦ ਲੱਤ ਟੁੱਟ ਜਾਂਦੀ ਹੈ, ਦੋ ਤਿੰਨ ਜਗ੍ਹਾ ਤੋਂ ਲੱਤ ਟੁੱਟ ਜਾਂਦੀ ਹੈ। ਬਾਈ ਹੁਣੇ ਕਹਿੰਦੇ ਪੀਜੀਆਈ ਤੋਂ ਲੈ ਕੇ ਸਰਹੰਦ, ਖੰਨਾ, ਰੋਪੜ ਤੱਕ, ਮਤਲਬ ਕਿ ਹਰੇਕ ਪਾਸੇ ਜਾਏ ਪਰ ਇਲਾਜ ਨਹੀਂ ਹੋ ਰਿਹਾ। ਛੇ ਸੱਤ ਵਾਰ ਤਾਂ ਬਾਈ ਹੁਣ ਕਹਿੰਦੇ ਆਪਰੇਸ਼ਨ ਵੀ ਕਰਾ ਲਿਆ, ਪਰ ਲੱਤ ਦੇ ਵਿੱਚੋਂ ਹੁਣ ਡਾਕਟਰ ਕਹਿੰਦੇ ਨੇ ਵੀ ਰਾੜ ਕਢਾਉਣੀ ਹੈ, ਰਾੜ ਕਢਾਉਣ ਜੋਗੇ ਪੈਸੇ ਨਹੀਂ ਹੈਗੇ। ਤੇ ਉਸ ਤੋਂ ਬਾਅਦ ਵੀ ਕਹਿੰਦੇ ਲੰਬਾ ਸਮਾਂ ਬੈੱਡ ਦੇ ਉੱਪਰ ਹੀ ਬੈੱਡ ਰੈਸਟ ਕਰਨੀ ਪੈਣੀ ਹੈ। ਪਰ
ਕਹਿੰਦੇ ਵੀ ਜਦ ਅਸੀਂ ਤਿੰਨ ਜੀ ਦੁਨੀਆ ਤੋਂ ਚਲੇ ਜਾਈਏ ਜਾਂ ਸਾਨੂੰ ਪਰਮਾਤਮਾ ਕੋਈ ਰਸਤਾ ਦਿਖਾ ਦੇ।
ਹੂੰ ਬਾਈ ਹੁਣੀ ਕਹਿੰਦੇ
ਜਾਂ ਪਿਆ ਦੀ ਕੋਈ ਟਾਇਰ ਵਾਲਾ ਕੋਈ ਮਹਾਂਪੁਰਸ਼ ਦੇ ਕੇ ਗਿਆ ਜੀ, ਬਸ ਇਹਦੇ ਵਿੱਚ ਖਿੱਚ ਕੇ ਲੈ ਕੇ ਜਾਂਦੀ ਹੈ ਘਰ ਦੀ ਮੇਰੀ ਲੇਡੀ।
ਮੰਜੇ ਪਰ ਟਾਇਰ ਲੱਗੇ ਨੇ, ਸਪੈਸ਼ਲ ਲਗਵਾਏ ਨੇ?
ਹਾਂ ਜੀ, ਸਪੈਸ਼ਲ ਲਵਾਏ ਪਏ ਜੀ, ਕੋਈ ਦੇ ਕੇ ਗਿਆ ਜੀ। ਆ ਜਿਵੇਂ ਹੁਣ ਤੁਸੀਂ ਆ ਗਏ, ਇੱਕਣ ਵਾਲਾ ਦਾਨ ਚ ਦੇ ਕੇ ਗਿਆ। ਮਤਲਬ ਮੰਜਾ ਵੀ ਨਹੀਂ ਖਿਚਾਉਂਦਾ ਆਲਾ, ਦੇਖ ਕੇ ਹੱਸਦੇ ਆ ਲੋਕ।
ਲੱਤ ਟੁੱਟੀ ਕਿੱਦਾਂ ਤੇ ਇਹ ਜਲੀ ਕਿੱਦਾਂ, ਮਤਲਬ ਕਿ ਕੋਈ ਅਹ,
ਉੱਤੇ ਨਾ ਉੱਪਰ ਲਵਾਤ ਉਹ ਬਲਾਸਟ ਹੋ ਗਿਆ। ਉਹ ਬਲਾਸਟ ਹੋਣ ਦੇ ਨਾਲ ਵੀ ਮੇਰੀ ਲੱਤ ਟੁੱਟ ਗਈ, ਮੈਨੂੰ ਅੱਗ ਲੱਗ ਗਈ ਬਹੁਤ ਬੁਰੀ ਤਰ੍ਹਾਂ ਨਾਲ।
ਤੁਸੀਂ ਕੰਮ ਕਰ ਰਹੇ ਸੀਗੇ?
ਕੰਮ ਕਰਦਾ ਸੀ ਜੀ ਮੈਂ ਦੁਕਾਨ ਤੇ।
ਹਾਂਜੀ।
ਹਾਂ ਜੀ, ਧੀਰ ਸਿੰਘ ਅਹ ਧੀਰਪੁਰ, ਪਿੰਡ ਧੀਰਪੁਰ ਹੈ ਜੀ, ਚਰਨ ਸਿੰਘ ਗੱਬਰ ਸਿੰਘ ਦੇ ਕੋਲ ਮੈਂ ਕੰਮ ਕਰਦਾ ਸੀ।
ਹਾਂਜੀ।
ਉੱਥੇ ਹੀ ਮੇਰੇ ਨਾਲ ਹਾਦਸਾ ਬੀਤ ਗਿਆ ਜੀ।
ਕਿੱਦਾਂ ਵਾਪਰੇ?
ਵੀ ਜਦੋਂ ਕੋਈ ਪ੍ਰਸ਼ਾਸਨ ਨਹੀਂ ਮੇਰੀ ਮਦਦ ਕਰ ਰਿਹਾ, ਕੋਈ ਪਿੰਡ ਚੋਂ ਨਹੀਂ ਕਰ ਰਿਹਾ ਜੀ, ਕੋਈ ਹੋਰ ਨਹੀਂ ਕਰ ਰਿਹਾ ਜੀ, ਵੀ ਮੈਂ ਤਾਂ ਹੁਣ ਚੁੱਪੇ ਸੀ, ਆਪਣੇ ਅੰਦਰੇ ਪਿਆ ਸੀ ਵੀਰ ਜੀ ਬਸ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਮ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਗੱਲ ਕਰੀਏ ਪਿੰਡ ਜਲਵੇੜੀ ਗੈਲਾਂ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ। ਪਰਿਵਾਰ ਦੇ ਇੱਕ ਜੀ ਨੇ ਸੁਖਜੀਤ ਲਾਲ ਹੋਣੀ। ਜੇ ਗੱਲ ਕਰੀਏ ਪਿਛਲੇ ਤਿੰਨ ਸਾਲਾਂ ਤੋਂ ਬੈੱਡ ਦੇ ਉੱਪਰ ਹੀ ਮਤਲਬ ਕਿ ਸੋਗ ਹੰਢਾ ਰਹੇ ਨੇ, ਆਪਣਾ ਸਰੀਰ ਹੰਢਾ ਰਹੇ ਨੇ। ਜੇ ਗੱਲ ਕਰੀਏ ਪਹਿਲਾਂ ਤਸਵੀਰ ਦੇਖ ਸਕਦੇ ਹੋ, ਬਾਈ ਹੁਣੀ ਤਿੰਨ ਸਾਲ ਹੋ ਗਏ, ਤਿੰਨ ਸਾਲ ਤੋਂ ਬੈੱਡ ਦੇ ਉੱਪਰ ਹੀ ਨੇ। ਪੂਰੀ ਗੱਲਬਾਤ ਕਰਾਂਗੇ ਵੀ ਗੱਲਬਾਤ ਹੈ ਕੀ ਹੈ, ਵੀਡੀਓ ਸ਼ੇਅਰ ਕਰਨ ਦਾ ਕਾਰਨ ਕੀ ਹੈ, ਵੀ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਨਾਲ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ। ਪਰਿਵਾਰ ਦਾ ਜਿਹੜਾ ਇਹ ਜੀ ਹੈ, ਇਕੱਲਾ ਹੀ ਕਮਾਉਣ ਦੇ ਵਿੱਚ, ਘਰ ਦੇ ਵਿੱਚ ਕਮਾਉਣ ਵਾਲਾ, ਇਕੱਲਾ ਹੀ ਰੋਜੀ ਰੋਟੀ ਕਮਾਉਣ ਵਾਲਾ ਤੇ ਘਰ ਦੇ ਵਿੱਚ ਮਤਲਬ ਕਿ ਸਾਰਾ ਪਰਿਵਾਰ ਦੇਖਣ ਵਾਲਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਸੁਖਜੀਤ ਲਾਲ ਹੋਣੀ ਨਾਲ। ਭਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਤਾਂ ਭਾਈ ਕੀ ਗੱਲ ਕੀ ਹੋਈ ਸੀਗੀ? ਆਹ ਸਾਰੀ ਬੋਡੀ ਤੁਹਾਡੀ ਜਲੀ ਹੋਈ ਹੈ ਤੇ ਲੱਤ ਫ੍ਰੈਕਚਰ ਹੈ ਜੀ ਆਪਣੀ?
ਹਾਂਜੀ, ਲੱਤ ਵੀਰ ਜੀ ਮੇਰੀ ਦੋ ਜਗ੍ਹਾ ਟੁੱਟ ਗਈ ਆ, ਸਰੀਰ ਮੇਰਾ ਝੁਲਸਿਆ ਗਿਆ, ਅੱਗ ਲੱਗ ਗਈ ਤੀ।
ਹੂੰ।
ਕਿਸੇ ਕਬਾੜੀ ਦੁਕਾਨ ਤੇ ਮੈਂ ਕੰਮ ਕਰਦਾ ਸੀ ਜੀ, ਬਸ ਉੱਥੇ ਹਾਦਸਾ ਹੋ ਗਿਆ ਇਹ।
ਇੱਕ ਜੇ ਗੱਲ ਕਰੀ ਬਾਈ, ਕਦੋਂ ਦੀ ਘਟਨਾ ਹੈ? ਪੂਰਾ ਦੱਸੋ ਵੀ ਗੱਲਬਾਤ ਕਦੋਂ ਦੀ ਹੈ।
ਵੀਰ ਜੀ, ਛੇਵੇਂ ਮਹੀਨੇ ਅਠਾਰਾਂ ਤਰੀਕ ਨੂੰ ਦੋ ਹਜ਼ਾਰ ਬਾਈ ਦੀ ਘਟਨਾ ਇਹ।
ਹਾਂਜੀ।
ਆਪਰੇਸ਼ਨ ਹੋ ਲਈ ਸੀ ਸੱਤ, ਲੇਕਿਨ ਕੋਈ ਕਾਮਯਾਬ ਨਹੀਂ ਹੋਇਆ। ਹੁਣ ਰਾਡ ਪਵਾਈ ਤੀ ਕਿਸੇ ਮਹਾਂਪੁਰਸ਼ ਨੇ, ਉਹ ਰਾਡ ਦੇ ਮੁਤਾਬਕ ਮੰਨ ਲਓ ਵੀ ਹੁਣ ਮੈਂ ਕੁਛ ਥੋੜ੍ਹਾ ਜਿਹਾ ਕੁ ਫਰਕ ਹੈ, ਵੈਸੇ ਲੱਤ 'ਚ ਪਾਸ ਬਹੁਤ ਪੈ ਰਹੀ ਹਾਲੇ।
ਹੂੰ। ਪਸ ਪੈ ਰਹੀ ਹੈ। ਜੇ ਅ, ਲੱਤ ਟੁੱਟੀ ਕਿੱਦਾਂ ਤੇ ਇਹ ਜਲੀ ਕਿੱਦਾਂ, ਮਤਲਬ ਕਿ ਕੋਈ ਅ,
ਜੀ ਉੱਤੇ ਨਾ ਉੱਪਰ ਲਵਾਤ ਉਹ ਬਲਾਸਟ ਹੋ ਗਿਆ। ਉਹ ਬਲਾਸਟ ਹੋਣ ਦੇ ਨਾਲ ਵੀ ਮੇਰੀ ਲੱਤ ਟੁੱਟ ਗਈ, ਮੈਨੂੰ ਅੱਗ ਲੱਗ ਗਈ ਬਹੁਤ ਬੁਰੀ ਤਰ੍ਹਾਂ ਨਾਲ।
ਤੁਸੀਂ ਕੰਮ ਕਰ ਰਹੇ ਸੀਗੇ?
ਕੰਮ ਕਰਦਾ ਸੀ ਜੀ ਮੈਂ ਦੁਕਾਨ ਤੇ।
ਹਾਂਜੀ।
ਹਾਂ ਜੀ, ਧੀਰ ਸਿੰਘ ਅਹ ਧੀਰਪੁਰ, ਪਿੰਡ ਧੀਰਪੁਰ ਹੈ ਜੀ, ਚਰਨ ਸਿੰਘ ਗੱਬਰ ਸਿੰਘ ਦੇ ਕੋਲ ਮੈਂ ਕੰਮ ਕਰਦਾ ਸੀ।
ਹਾਂਜੀ।
ਉੱਥੇ ਹੀ ਮੇਰੇ ਨਾਲ ਹਾਦਸਾ ਬੀਤ ਗਿਆ ਜੀ।
ਕਿੱਦਾਂ ਵਾਪਰਿਆ ਕਿੱਦਾਂ, ਮਤਲਬ ਕਿ ਇਸ, ਪਹਿਲੇ ਹੀ ਲੋਹਾ ਗਰਮ ਸੀਗਾ ਕਿ ਪਹਿਲੇ ਕੋਈ ਗੱਲਬਾਤ
ਨਹੀਂ ਵੀਰ ਜੀ, ਲੋਹਾ ਨਹੀਂ ਗਰਮ, ਮੈਂ ਪੂਰੀ ਦਿਹਾੜੀ ਕੰਮ ਕਰਿਆ ਜੀ। ਉਹ ਲੋਹਾ ਉਹਨਾਂ ਨੇ ਮਤਲਬ ਕੋਈ ਨਹਿਰ ਚੋਂ ਕੱਢਿਆ ਵਾ ਲੋਹਾ ਦੀ।
ਹਾਂਜੀ।
ਹੁਣ ਜੀ ਜੇ ਅਸੀਂ ਕੋਈ ਮਤਲਬ ਕਿਤੇ ਕੋਈ ਸ਼ਿਕਾਇਤ ਪਾਉਂਦੇ ਹਾਂ ਜੀ, ਉਹ ਮੁੱਕਰ ਜਾਂਦੇ ਸਾਫ਼ ਏ।
ਹੂੰ।
ਮੇਰਾ ਜੀ ਵਾਰ-ਵਾਰ ਮਤਲਬ ਕਿ ਦੱਬੀ ਨੇ ਮੈਨੂੰ, ਮਤਲਬ ਕੋ- ਮੇਰਾ ਕੁਛ ਨਹੀਂ ਵੀਰ ਜੀ ਬਣ ਰਿਹਾ, ਮੇਰੀ ਮੇਰੀ ਮਦਦ ਦੀ ਲੋੜ ਆ ਬਸ।
ਤੇ ਤਿੰਨ ਸਾਲ ਹੋ ਗਏ ਬਾਈ ਇਦਾਂ ਹੀ ਆ?
ਤਿੰਨ ਸਾਲ ਹੋ ਗਏ, ਮੈਂ ਤਾਂ ਬੈੱਡ ਤੇ ਹੀ ਆ ਜੀ।
ਮੈਂ ਤਾਂ ਜੀ ਹਾਰ ਕੇ ਆਸੇ ਛੱਡਤੀ ਉਹਨਾਂ ਦਾ, ਹੁਣ ਨਾਂ ਹੀ ਲੈਣਾ ਛੱਡਤਾ ਵੀਰ ਜੀ। ਹੁਣ ਤੁਸੀਂ ਪੁੱਛ ਲਿਆ, ਮੈਂ ਤਾਂ ਕਰਕੇ ਤੁਹਾਨੂੰ ਦੱਸ ਰਿਹਾ ਆਪਣੇ ਢਿੱਡ ਦਾ ਭੇਤ, ਨਹੀਂ ਮੈਂ ਤਾਂ ਚੁੱਪੇ ਕਰ ਗਿਆ ਹੁਣ ਤਾਂ ਬਸ, ਵੀ ਜਦੋਂ ਕੋਈ ਪ੍ਰਸ਼ਾਸਨ ਨਹੀਂ ਮੇਰੀ ਮਦਦ ਕਰ ਰਿਹਾ, ਕੋਈ ਪਿੰਡ ਚੋਂ ਨਹੀਂ ਕਰ ਰਿਹਾ ਜੀ, ਕੋਈ ਹੋਰ ਨਹੀਂ ਕਰ ਰਿਹਾ ਜੀ, ਵੀ ਮੈਂ ਤਾਂ ਹੁਣ ਚੁੱਪੇ ਦੀ ਆਪਣੇ ਅੰਦਰੇ ਪਿਆ ਸੀ ਵੀਰ ਜੀ ਬਸ। ਇਹ ਜਿਹੜਾ ਮੇਰਾ ਮਕਾਨ ਆ ਜੀ, ਇਹ ਮਤਲਬ ਦੀ ਅਦਾਲਤ ਤੋਂ ਆਏ ਤੇ ਜੀ ਸਰਦਾਰ ਅਮਰਜੀਤ ਸਿੰਘ ਜੀ ਚੀਮਾ ਐਸ ਐਚ ਓ ਤੇ ਸਾਬਕਾ ਬਲਜਿੰਦਰ ਸਿੰਘ ਜੀ, ਉਹ ਮੇਰਾ ਮਕਾਨ ਜ਼ਰੂਰ ਮੈਨੂੰ ਪਾ ਕੇ ਦੇ ਗਏ ਜੀ। ਜਿਹੜੇ ਜੀ ਬਾਹਰਲੇ ਕਮਰੇ ਆ ਜੀ, ਉਹ ਜੀ ਮੈਨੂੰ ਆਪਣਾ ਜਿਹੜੇ ਕੱਚੇ ਮਕਾਨਾਂ ਦੇ ਪੈਸੇ ਜੀ, ਉਹਦੇ ਮੁਤਾਬਕ ਮੇਰਾ ਉਹ ਪਾਇਆ ਜੀ ਉਹਨਾਂ ਨੇ।
ਮਤਲਬ ਸਾਰਾ ਮਕਾਨ ਪਹਿਲਾਂ ਕੱਚਾ ਹੀ ਸੀਗਾ?
ਬਿਲਕੁਲ।
ਤੇ ਬਾਈ ਘਰ ਦਾ ਮਕਾਨ ਹੁਣ ਖਰਚਾ ਪਾਣੀ ਕਿੱਦਾਂ ਚੱਲ ਰਿਹਾ? ਤਿੰਨ ਸਾਲ ਹੋ ਗਏ ਬੈੱਡ ਪਰੋਂ।
ਘਰ ਦਾ ਵੀਰ ਜੀ ਖਰਚਾ ਪਾਣੀ ਦਾ ਹੈ ਵੀ ਜਿਵੇਂ ਹੁਣ ਤੁਸੀਂ ਆ ਗਏ ਉੱਕਣਾ ਜੀ, ਬਸ ਰੱਬ ਦੇ ਬੰਦੇ ਕੋਈ ਨਾ ਕੋਈ ਆ ਜਾਂਦਾ ਵੀਰ ਜੀ, ਵੀ ਮੇਰੀ ਵੀਡੀਓ ਮਾੜੀ ਮੋਟੀ ਪਾ ਜਾਂਦੇ ਆ।
ਹਾਂਜੀ।
ਕੁਝ ਘਰ ਦੇ ਵਿਚਾਰੇ ਨਰੇਗਾ ਚਲੇ ਜਾਂਦੇ ਆ, ਤਾਂ ਕਰਕੇ ਵੀਰ ਜੀ ਗੁਜ਼ਾਰਾ ਚੱਲਦਾ। ਹੁਣ ਤਾਂ ਤੇ- ਮਹੀਨਾ ਦੋ ਹੋ ਗਏ, ਹੁਣ ਤਾਂ ਨਰੇਗਾ ਹੀ ਬੰਦ ਪਈ ਆ।
ਬੇਟਾ ਵੀ ਹੈ ਬਾਈ ਛੋਟਾ ਤੁਹਾਡਾ?
ਜੀ ਬੇਟੇ ਬੇਟੇ ਦੀ ਪੜ੍ਹਾ- ਪੜ੍ਹਾਈ ਰੁਲ ਗਈ, ਬੇਟਾ ਪਿਸ਼ਾਬ ਪਸ਼ੂਬ ਕਰਾਈ ਜਾਂਦਾ ਜੀ।
ਸਕੂਲ ਨਹੀਂ ਜਾਂਦਾ ਜੀ?
ਸਕੂਲ ਕਿਆ ਜਾਣਾ ਜੀ ਵਿਚਾਰਾ, ਆਹ ਬੋਤਲ ਪਈ ਪਿਸ਼ਾਬ ਪਸ਼ੂਬ ਕਰਾਈ ਜਾਂਦਾ। ਹੁਣ ਜਨਾਨੀ ਨੂੰ ਬਾਰ-ਬਾਰ ਵੀ ਕਿਆ ਕਹਿਣਾ ਜੀ।
ਹੂੰ।
ਇਹੀ ਗੱਲ ਹੈ ਜੀ, ਮੈਨੂੰ ਆਪੇ ਸ਼ਰਮ ਬਹੁਤ ਆਉਂਦੀ ਹੈ ਜੀ ਪਿਸ਼ਾਬ ਪਸ਼ੂਬ ਕਰਦੇ ਨੂੰ ਜੀ।
ਕਿਹੜੀ ਕਲਾਸ ਵਿੱਚ ਪੜ੍ਹਦਾ ਬੱਚਾ?
ਬੱਚਾ ਸੱਤਵੀਂ ਚ ਪੜ੍ਹਦਾ ਜੀ, ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ ਬਸ, ਮੈਂ ਤਾਂ ਜੀ ਬਹੁਤ ਦੁਖੀ ਹਾਂ।
ਫਿਰ ਬਾਈ ਲੱਤ ਦਾ ਆਪਰੇਸ਼ਨ ਸਹੀ ਕਿਉਂ ਨਹੀਂ ਹੋਇਆ? ਤੁਸੀਂ ਕਹਿੰਦੇ ਛੇ ਸੱਤ ਵਾਰ ਆਪਰੇਸ਼ਨ ਕਰਾ ਲਿਆ, ਅ, ਫਿਰ ਇੱਕ ਲੱਤ ਦੇ ਵਜਨ ਕਾਹਤੇ ਨਹੀਂ ਆ ਰਿਹਾ, ਠੀਕ ਆ ਤੇ ਨਹੀਂ ਹੋ ਰਹੀ?
ਮੇਰੀ ਪਾਸ ਪੈ ਗਈ ਲੱਤ 'ਚ ਵੀ ਹੁਣ ਇਹਦੀ ਰਾੜ ਨਿਕਲਣੇ ਪਰ ਆ ਗਈ। ਰਾੜ ਨਿਕਲਣ ਦੇ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਲੰਬਾ ਇਲਾਜ ਚੱਲੂਗਾ ਇਹਦਾ, ਪੱਟੀਆਂ ਪੁੱਟੀਆਂ ਵੀ ਇਨਫੈਕਸ਼ਨ ਜ਼ਿਆਦਾ ਆ ਨਾ ਪਹਿਲੀ ਵੀ ਵੀ ਇਨਫੈਕਸ਼ਨ ਜ਼ਿਆਦਾ ਆ, ਵੀ ਲੰਬਾ ਇਲਾਜ ਚੱਲੂਗਾ। ਉਹਦੇ ਬਾਅਦ ਕਹਿੰਦੇ ਬਿਲਕੁਲ ਤੂੰ ਸਹੀ ਹੋ ਜਾਊਗਾ। ਆਹ ਮੇਰਾ ਦੇਖੋ ਜੀ ਮੋਢਾ ਤੁਸੀਂ ਦੇਖ ਸਕਦੇ ਵੀਰ ਜੀ, ਜੁੜ ਗਿਆ ਨਾਲ, ਇਹਦਾ ਵੀ ਆਪਰੇਸ਼ਨ ਹੋਣੇ ਵਾਲਾ।
ਇਹ ਸਾਰਾ ਜਲਿਆ ਵਾ ਬਾਈ?
ਆਹ ਸਾਰਾ ਫੂਕਿਆ ਵਾ ਤੁਹਾਡੇ ਸਾਹਮਣੇ ਜੋ ਵੀ ਹੈ। ਮੇਰੇ ਕੱਪੜੇ ਵੀਰ ਜੀ ਪੈ- ਪੈਂਦਾ ਬੋਡੀ ਤੇ ਕੱਪੜੇ ਮੈਂ ਜਾਣ ਆਉਣ ਲੱਗਿਆ ਪਾਨਾ ਉਹ ਤਾਂ, ਪਰ ਘਰੇ ਦਾ ਜਲੂਸ ਨਿਕਲ ਜਾਂਦਾ ਜੋ ਮੈਂ ਕਮੀਜ਼ ਖਿੱਚ ਕੇ ਕੱਢਦਾ ਵੀ ਪਾਣੀ ਜਾਂ ਨਾਲੇ ਚਿੜ ਜਾਂਦਾ ਇਹ।
ਬਈ ਜਦੋਂ ਮੰਨ ਲਓ ਕਿਤੇ ਤੁਸੀਂ ਦਿਖਾਣ ਜਾਂਦੇ ਹੋ ਡਾਕਟਰ ਕੋਲ, ਲੱਤ ਦਿਖਾਣ ਜਾਂਦੇ ਹੋ, ਕਮੀਜ਼ ਵਗੈਰਾ ਪਾਉਂਦੇ ਹੋਵੋਗੇ ਕੱਪੜਾ, ਫਿਰ ਇੰਨੀ ਭੀੜੀ ਗਲੀ ਹੈ ਜੇ ਰਸਤਾ ਬਹੁਤ ਤੰਗ ਆ, ਜੇ ਪਿੰਡ ਦਾ ਗੱਲ ਕਰੀਏ, ਫਿਰ ਤੁਰ ਕੇ ਕਿੱਦਾਂ ਜਾਂਦੇ ਹੋ ਬਾਈ?
ਦੇ ਸਕਦੇ ਜੀ, ਮੰਜਾ ਪਿਆ ਦੇਖੋ ਟਾਇਰ ਵਾਲਾ, ਕੋਈ ਮਹਾਂਪੁਰਸ਼ ਦੇ ਕੇ ਗਿਆ ਜੀ, ਬਸ ਇਹਦੇ ਵਿੱਚ ਖਿੱਚ ਕੇ ਲੈ ਕੇ ਜਾਂਦੀ ਹੈ ਘਰ ਦੀ ਮੇਰੀ ਲੇਡੀ।
ਮੰਜੇ ਪਰ ਟਾਇਰ ਲੱਗੇ ਨੇ, ਸਪੈਸ਼ਲ ਲਗਵਾਏ ਨੇ?
ਹਾਂ ਜੀ, ਸਪੈਸ਼ਲ ਲਵਾਏ ਪਏ ਜੀ, ਕੋਈ ਦੇ ਕੇ ਗਿਆ ਜੀ। ਆਹ ਜਿਵੇਂ ਹੁਣ ਤੁਸੀਂ ਆ ਗਏ, ਇੱਕਣ ਵਾਲਾ ਦਾਨ ਚ ਦੇ ਕੇ ਗਿਆ।
ਤੇ ਇਹਦੇ ਪਰ ਲੈ ਕੇ ਜਾਂਦੇ ਹੋ?
ਹਾਂ ਜੀ, ਚਾਰ ਹਜ਼ਾਰ ਦਾ ਮੰਜਾ ਦੇ ਗਿਆ ਕੋਈ।
ਹਾਂ।
ਹਾਂ ਜੀ, ਸਰਹੰਦੋਂ ਆਏ ਤੇ ਜੀ ਕੋਈ ਬਾਬੂ ਜੀ।
ਹਾਂਜੀ।
ਉਹ ਦੇ ਕੇ ਗਏ ਆ ਜੀ। ਹਾਂਜੀ।
ਜੇ ਗੱਲ ਕਰੀਏ ਬਾਈ ਬਹੁਤ ਔਖਾ ਹੈ, ਜਿਕਣਾ ਦੇਖ ਸਕਦੇ ਹੋ ਪੂਰੀ ਬੋਡੀ ਬਾਈ ਦੀ ਜਲੀ ਹੋਈ ਹੈ।
ਤੁਸੀਂ ਪੂਰਾ ਤੇ ਸਬੂਤ ਦਿਖਾਤਾ ਜੀ, ਦੇਖੋ ਮੰਜਾ ਦੇਖ ਲਓ ਜੀ, ਮੈਂ ਤਾਂ ਤੁਰ ਫਿਰ ਸਕਦੇ ਨਹੀਂ ਜੀ, ਮੰਜੇ ਪਰ ਖਿੱਚ ਕੇ ਲੈ ਕੇ ਜਾਂਦੇ ਆ ਜੀ।
ਹੂੰ।
ਹਾਂ ਜੀ, ਮੰਜਾ ਵੀ ਬਸ ਕਦੇ ਬੇਟਾ ਬੇਟਾ ਪਿੱਛੇ ਧੱਕਾ ਲਾਉਂਦਾ, ਘਰ ਦੇ ਖਿੱਚ ਲੈਂਦੇ ਆ ਜੀ।
ਹੂੰ।
ਕੋਈ ਮਤਲਬ ਮੰਜਾ ਵੀ ਨਹੀਂ ਖਿਚਾਉਂਦਾ, ਆਲਾ ਦੇਖ ਕੇ ਹਾਰਦੇ ਆ ਲੋਕ।
ਮੰਗ ਕੀ ਕਰਦੇ ਹੋ ਬਾਈ ਜੇ ਗੱਲ ਕਰੀਏ?
ਮੰਗਦਾ ਵੀਰ ਜੀ ਮੈਂ ਆਹੀ ਕਰਦਾ, ਮੈਂ ਫਿਰਦਾ ਤੁਰਦਾ ਹੋ ਜਾਵਾਂ ਬਸ, ਮੈਂ ਮਦਦ ਦੀ ਗੁਹਾਰ ਲਗਾਉਂਦਾ, ਮੇਰੀ ਮਦਦ ਕਰੀ ਜਾਵੇ।
ਹੂੰ।
ਹਾਂ ਬਸ ਉਹ ਬਾਕੀ ਤੁਸੀਂ ਆਪਣੇ ਸਾਹਮਣੇ ਨਾਲ ਦੇਖ ਲਓ ਵੀਰ ਜੀ, ਤੁਸੀਂ ਪੱਤਰਕਾਰ ਹੋ, ਤੁਸੀਂ ਜਿਵੇਂ ਵੀ ਹੋ ਸਕਦਾ ਵੀ ਮੇਰੇ ਇਲਾਜ ਦੇ ਵਾਸਤੇ ਕੋਈ ਮੇਰੀ ਮਦਦ ਹੋ ਜਾਵੇ, ਚੰਗੀ ਗੱਲ ਆ।
ਹਾਂਜੀ।
ਭੈਣ, ਕਿਵੇਂ ਦੇਖਦੇ ਹੋ, ਤਿੰਨ ਸਾਲ ਹੋ ਗਏ, ਕਿੰਨਾ ਕੁ ਔਖਾ ਮਤਲਬ ਕਿ ਜੇ ਗੱਲ ਕਰੀਏ, ਕਿਉਂਕਿ ਜਿਹੜੇ ਮੇਨ ਘਰ ਦੇ ਨੇ ਕਮਾਉਂਦੇ ਨੇ, ਕਿੰਨਾ ਕੁ ਔਖਾ ਮੰਜੇ ਤੇ ਪਏ ਨੇ?
ਬਸ ਜੀ ਹੈਗਾ ਤਾਂ ਔਖਾ ਹੀ ਹੈ ਜੀ, ਹੁਣ ਕੀ ਕਰ ਸਕਦੇ ਹਾਂ। ਇੱਕ ਮਰ ਵੀ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ ਕਿਸੇ ਨੂੰ। ਜੇ ਕਿਸੇ ਨੂੰ ਕਹਿੰਦੇ ਆ ਤਾਂ ਕੋਈ ਲੈ ਕੇ ਵੀ ਨਹੀਂ ਜਾਂਦਾ ਹੈਗਾ ਜੀ।
ਹੂੰ
ਹੁਣ ਬਸ ਵੀ ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਦਾ ਵੀ ਹੁਣ ਸਾਡੇ ਕੋਲ ਨਾ ਤਾਂ ਇੰਨੇ ਪੈਸੇ ਵੀ ਜਿਹੜਾ ਅਸੀਂ ਇਲਾਜ ਕਰਾ ਲਈਏ।
ਹੂੰ
ਅਸੀਂ ਕਹਿੰਦੇ ਵੀ ਜਦ ਅਸੀਂ ਤਿੰਨ ਜੀ ਦੁਨੀਆ ਤੋਂ ਚਲੇ ਜਾਈਏ ਜਾਂ ਸਾਨੂੰ ਪਰਮਾਤਮਾ ਕੋਈ ਰਸਤਾ ਦਿਖਾ ਦੇ।
ਹੂੰ ਬਾਈ ਹੁਣੀ ਕਹਿੰਦੇ ਵੀ ਉਰੇ ਘਰ ਦੇ ਵਿੱਚ ਕੱਖ ਖੜੇ ਸੀਗੇ, ਵੀ ਵਕੀਲ ਸਾਹਿਬ ਉਹਨਾਂ ਨੇ ਮਦਦ ਕੀਤੀ ਤਾਂ ਇਹ ਮਤਲਬ ਕਿ ਮਕਾਨ ਪੱਕਾ ਪਿਆ।
ਜੰਮੇ ਮਤਲਬ ਕਿ ਇਹ ਖੰਡਰੇ ਤੀ ਇੱਕ, ਬਸ ਅਸੀਂ ਡਿੱਗੇ ਹੋਏ ਮਕਾਨ 'ਚ ਹੀ ਬੈਠੇ ਤੀ ਵੀ ਹੁਣ ਛੱਤ ਦਾ ਕੋਈ ਇਤਬਾਰ ਨਹੀਂ ਤੀ ਵੀ ਕਦ ਡਿੱਗ ਜੇ।
ਹਾਂਜੀ। ਹੂੰ
ਚਲੋ ਵਿਚਾਰੇ ਆਏ, ਉਹਨਾਂ ਨੇ ਸਾਡਾ ਦੁੱਖ ਸੁਣਿਆ, ਚਲੋ ਸਾਨੂੰ ਇੰਨੇ ਕੁ ਛੱਤ ਪਾ ਕੇ ਦੇ ਦਿੱਤੀ ਵੀ ਅਸੀਂ ਬੈਠਣ ਜੋਗੇ ਹੋ ਗਏ।
ਹੂੰ ਹੂੰ
ਸਿਰਫ ਉਰੇ ਘਾਹ ਏ ਘਾਹ ਜੰਮਿਆ ਹੋਇਆ ਤੀ ਜੀ, ਖੜਨ ਨੂੰ ਵੀ ਜੀਅ ਨਹੀਂ ਤੀ ਕਰਦਾ।
ਬੱਚੇ ਦੀ ਪੜ੍ਹਾਈ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਜੇ ਗੱਲ ਕਰੀਏ। ਕਿੰਨੀ ਕਿਹੜੀ ਕਲਾਸ 'ਚ? ਤਿੰਨ ਸਾਲ ਹੋ ਗਏ ਸਕੂਲ ਤੇ ਨਹੀਂ ਗਏ?
ਹਾਂ ਜੀ, ਬਸ ਇੱਕਣੇ ਚੱਲੀ ਜਾਂਦਾ ਜੀ, ਕਦੇ ਚਲਿਆ ਗਿਆ ਕਦੇ ਨਹੀਂ ਚਲਿਆ ਗਿਆ, ਬਸ ਇੱਕਣੇ ਹੁਣ ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ।
ਹਾਂ, ਭਵਿੱਖ ਵੀ ਖਰਾਬ ਹੋ ਰਿਹਾ ਜੇ ਗੱਲ ਕਰੀਏ ਆਉਣ ਵਾਲੇ ਟਾਈਮ 'ਚ।
ਅਸੀਂ ਤਾਂ ਕਹਿੰਦੇ ਵੀਰ ਜੀ ਜਦ ਅਸੀਂ ਦੁਨੀਆ ਤੋਂ ਚਲੇ ਜਾਈਏ ਜਾਂ ਸਾਡਾ ਕੋਈ ਹੱਲ ਹੋ ਜੇ ਵੀ ਇਹ
ਹੂੰ
ਅਸੀਂ ਤਾਂ ਵੀਰ
ਚਲੋ ਤੁਰਦੇ ਫਿਰਦੇ ਹੋ ਜਾਣ।
ਹੂੰ
ਅਸੀਂ ਤਾਂ ਵੀਰ ਜੀ ਤਿੰਨੇ ਜੀ ਮਤਲਬ ਮੌਤ ਦੇ ਮੂੰਹ 'ਚ ਆ, ਮੌਤ ਹੀ ਮੰਗਦੇ ਆ ਵੀ ਸਾਡੀ ਮੌਤ ਹੀ ਹੋ ਜਾਵੇ, ਕਿਉਂਕਿ ਮੇਰਾ ਤਾਂ ਇਲਾਜ ਤਾਂ ਵੀਰ ਜੀ ਹੋ ਹੀ ਨਹੀਂ ਰਿਹਾ, ਨਾ ਕੋਈ ਪਹੁੰਚ ਰਿਹਾ ਇਲਾਜ ਕਰਾਉਣ ਖਾਤਰ। ਵੀ ਇਸ ਤਾਂ ਚੌਵੀ ਘੰਟੇ ਹੀ ਕਹਿੰਦੇ ਵੀ ਰੱਬਾ ਇਹਦੇ ਨਾਲ ਤਾਂ ਚੱਕ ਲਾ, ਉਹ ਫਾਇਦੇ 'ਚ ਹੈ, ਜਾਨ ਨਿਕਲ ਜੇ ਫਾਇਦੇ 'ਚ ਹੈ।
ਚੰਡੀਗੜ੍ਹ ਗਏ ਸੀ ਬਾਈ, ਪੀਜੀਆਈ ਕਿਤੇ ਦਿਖਾਇਆ ਹੋਵੇ, ਕਿਸੇ ਹੋਰ ਵੀ ਡਾਕਟਰ ਦਿਖਾਇਆ ਹੋਵੇ?
ਪੀਜੀ ਦਿਖਾਈ ਚੰਡੀਗੜ੍ਹ, ਚੰਡੀਗੜ੍ਹ ਵਾਲਿਆਂ ਨੇ ਤਾਂ ਮੇਰੇ ਲੱਤ ਦਾ ਜੀ ਖਤਮ ਹੀ ਕਰਤੀ, ਲੱਤੇ ਨਾਸੇ ਮਾਰਤੇ, ਸਕੰਜਾ ਲਾਇਆ ਤੀ ਉਹਨਾਂ ਨੇ, ਨੱਬੇ ਦਿਨ ਵਾਸਤੇ ਲਾਇਆ ਤੀ, ਅੱਠ ਮਹੀਨੇ ਮੇਰਾ ਸਕੰਜਾ ਹੀ ਨਹੀਂ ਕੱਢਿਆ ਜੀ।
ਹਾਂਜੀ। ਅੱਛਾ, ਅੱਠ ਮਹੀਨੇ ਸਕੰਜਾ ਨਹੀਂ ਕੱਢਿਆ?
ਅੱਠ ਮਹੀਨੇ ਸਕੰਜਾ ਨਹੀਂ ਕੱਢਿਆ ਜੀ। ਪੀਜੀ 'ਚ ਤਾਂ ਬਹੁਤ ਧੱਕਾ ਜੀ, ਉੱਥੇ ਕੋਈ ਇਲਾਜ ਨਹੀਂ ਹੈਗਾ ਜੀ।
ਅੱਛਾ, ਲੱਤ ਜਮੀ ਖਰਾਬ ਹੋ ਗਈ।
ਉਹ ਕਹਿੰਦੇ ਵੀ ਅਸੀਂ ਸਕੰਜਾ, ਹਾਂ ਜੀ, ਵੀ ਸਕੰਜਾ ਹਲੇ ਅਸੀਂ ਕੱਢ ਨਹੀਂ ਸਕਦੇ।
ਕੋਈ ਮਤਲਬ
ਪਹਿਲਾਂ ਤਾਂ ਜੀ ਡੇਢ ਮਹੀਨਾ ਕਹਿੰਦੇ ਸੀ, ਉਹਦੇ ਬਾਅਦ ਜੀ ਦੋ ਮਹੀਨੇ ਤੇ ਆ ਗਏ।
ਹਾਂਜੀ।
ਚਲੋ ਅਸੀਂ ਫਿਰ ਵੀ ਚਲੋ ਸਬਰ ਕਰ ਲਿਆ ਵੀ ਜਿਵੇਂ ਡਾਕਟਰ ਕਹਿੰਦੇ ਆ ਖਬਰਾਂ ਠੀਕ ਹੀ ਹੋਵੇ, ਹੋ ਸਕਦਾ ਠੀਕ ਹੋ ਜਾਣ।
ਹੂੰ ਹੂੰ ਹੂੰ
ਚਲੋ ਅਸੀਂ ਸਬਰ ਕਰਿਆ ਇੰਨਾ ਚਿਰ ਵੀ ਚਲੋ ਕਦੇ ਨਾ ਕਦੇ ਰੱਬ ਸੁਣੂਗਾ।
ਹਾਂਜੀ।
ਫਿਰ ਬਸ ਪੀਜੀਆਈ ਲੈ ਗਏ ਜੀ, ਛੇ ਮਹੀਨੇ ਛੇ ਮਹੀਨੇ ਨਿਕਲ ਗਏ, ਛੇ ਤੋਂ ਵੀ ਦੋ ਹੋਰ ਕੱਢਤੇ ਜੀ, ਅੱਠ ਮਹੀਨੇ ਨਿਕਲ ਗਏ ਪੂਰੇ। ਅੱਠ ਮਹੀਨੇ ਬਾਅਦ ਉਹਨਾਂ ਨੇ ਬਸ ਜਵਾਬ ਹੀ ਦੇ ਦਿੱਤਾ ਸਾਨੂੰ, ਕਹਿੰਦੇ ਵੀ ਲੱਤ ਸੁ।
ਸੋ ਬਾਤ ਜੇ ਗੱਲ ਕਰੀਏ ਬਾਈ, ਵੀਡੀਓ ਸ਼ੇਅਰ ਕਰਿਓ। ਜੇ ਗੱਲ ਕਰੀਏ ਆਪਾਂ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਵਾਉਂਦੇ ਆ, ਇੱਕ ਪਾਰਟੀ ਨੇ ਟੂਰਨਾਮੈਂਟ ਕਰਵਾ ਲਿਆ ਤਾਂ ਆਪਾਂ ਕਹਿੰਦੇ ਵੀ ਬਹੁਤ ਮਹਾਨ ਕੰਮ ਕਰ ਲਿਆ, ਉਸੇ ਅੜੀ ਦੇ ਵਿੱਚ ਦੂਜੀ ਪਾਰਟੀ ਨਾਲ ਦੀ ਨਾਲ ਟੂਰਨਾਮੈਂਟ ਰੱਖ ਦਿੰਦੀ ਹੈ ਕਿਤੇ ਆਪਾਂ ਪਿੱਛੇ ਨਾ ਰਹਿ ਜਾਈਏ।
ਸਭ ਤੁਸੀਂ ਆਹ ਦੇਖੋ ਜੀ ਕਿੰਨੀਆਂ,
ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਦੁੱਖ ਜ਼ਰੂਰ ਲੱਗੂਗਾ ਗੱਲ ਤੇ, ਆ ਬਾਈ ਹੋਣੀ ਨੇ, ਬਾਈ ਹੋਣਾ ਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਦੇਖ ਸਕਦੇ ਹੋ ਤਿੰਨ ਮਹੀਨੇ ਹੋ ਗਏ ਬਾਈ ਹੋਣੀ ਕਹਿੰਦੇ ਪਿੰਡ ਦਾ ਇੱਕ ਬੰਦਾ ਸਾਰ ਲੈਣ ਤੱਕ ਨਹੀਂ ਆਇਆ, ਵੀ ਪਿੰਡ ਦੇ ਕਿਸੇ ਬੰਦੇ ਨੇ ਮਦਦ ਤੱਕ ਨਹੀਂ ਕੀਤੀ ਹੈਗੀ।
ਦੇਖੋ ਜੀ ਕਿੰਨੀਆਂ ਦਵਾਈਆਂ ਨੇ। ਤਿੰਨ ਸਾਲ, ਤਿੰਨ ਸਾਲ।
ਮੈਂ ਕਹਿੰਦਾ ਬਾਈ ਆਪਾਂ ਬਾਈ ਇੰਨੇ ਪੈਸੇ ਕਮਾਉਂਦੇ ਆ, ਬਹੁਤ ਸੰਗਤ ਬੈਠੀ ਹੈ, ਗੁਰੂ ਪਿਆਰੀ ਸਾਧ ਸੰਗਤ ਬਹੁਤ ਬੈਠੀ ਹੈ ਜਿਹੜੀ ਸੇਵਾ ਕਰਦੀ ਹੈ, ਉਹਨਾਂ ਤੱਕ ਇਹ ਜ਼ਰੂਰ ਵੀਡੀਓ ਪਹੁੰਚਾਇਓ। ਪਰਿਵਾਰ ਨੂੰ ਤੁਹਾਡੀ ਲੋੜ ਆ ਬਾਈ। ਜੇ ਗੱਲ ਕਰੀਏ ਇਹ ਜਿਹੜਾ ਜੀ ਹੈ ਘਰ ਦਾ ਇਕੱਲਾ ਕਮਾਉਣ ਵਾਲਾ ਜੀ ਹੈ, ਕਿਤੇ ਨਾ ਕਿਤੇ ਚੱਲਦਾ ਫਿਰਦਾ ਹੋ ਜਾਊਗਾ, ਆਪਣੇ ਪਰਿਵਾਰ ਨੂੰ ਸਾਂਭੂਗਾ, ਰੋਜੀ ਰੋਟੀ ਲਈ ਕੰਮ ਕਰਨ ਜਾਊਗਾ ਤਾਂ ਪਰਿਵਾਰ ਖੁਸ਼ ਰਹੂਗਾ ਕਿਤੇ ਨਾ ਕਿਤੇ। ਪਰ ਤਿੰਨ ਸਾਲ ਹੋ ਗਏ, ਹਾਲਤ ਦੇਖੀ ਨਹੀਂ ਜਾਂਦੀ। ਬੱਚਾ ਏ ਪੜ੍ਹਾਈ ਛੱਡੀ ਬੈਠਾ। ਇਹ ਉਹਨਾਂ ਦੇ ਘਰ ਦੇ ਨੇ, ਮਿਸਿਜ ਨੇ, ਇਹ ਨਾਲ ਤੁਹਾਨੂੰ ਪਤਾ ਕਿੰਨਾ ਕੁ ਕੰਮ ਕਰਨਗੇ। ਕਹਿੰਦੇ ਵੀ ਦਿਹਾੜੀ ਪਿੰਡ ਦੇ ਵਿੱਚ ਲਾਉਂਦੇ ਨੇ, ਨਰੇਗਾ ਦੇ ਵਿੱਚ ਜਾਂਦੇ ਨੇ, ਪਰ ਕਿੰਨਾ ਕੁ ਕੰਮ ਕਰਨਗੇ? ਜਿਹੜਾ ਹੁਣ ਮੇਨ ਜੀ ਹੈ ਉਹ ਬਿਮਾਰ ਪਿਆ। ਬਾਈ ਕਹਿੰਦਾ ਹਜੇ ਸਿਰਫ ਅਸੀਂ ਛੇ ਸੱਤ ਆਪਰੇਸ਼ਨ ਲੱਤ ਦੇ ਕਰਾਏ ਨੇ, ਪਰ ਲੱਤ ਹਜੇ ਤੱਕ ਠੀਕ ਨਹੀਂ ਹੋਈ ਹੈਗੀ। ਵੀ ਤੁਹਾਨੂੰ ਅਪੀਲ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਬਾਈ ਦੀ ਮਦਦ ਕੀਤੀ ਜਾਵੇ। ਤੇ ਆਹ ਤਾਂ ਬਾਈ ਮੈਨੂੰ ਲੱਗਦਾ ਇਲਾਜ ਕਰਾਇਆ ਨਹੀਂ ਹੈ ਨਾ ਬਾਂਹ ਦਾ ਹਜੇ?
ਵੀਰ ਜੀ ਹਲੇ ਇਲਾਜ ਹੀ ਨਹੀਂ ਹੋਇਆ, ਮੋਢੇ ਦਾ ਇਲਾਜ ਕਰਾਇਆ ਨਹੀਂ।
ਇੱਦਾਂ ਲੱਗਦਾ ਵੀ ਮਾਸ ਵੀ ਸਾਰਾ ਨਾਲ ਚਿੜ ਗਿਆ, ਜੁੜ ਗਿਆ ਕਿਤੇ ਨਾ ਕਿਤੇ।
ਹਾਂ ਜੀ ਹਾਂ, ਚਮੜੀ ਖਰਾਬ ਹੋ ਗਿਆ ਦੇਖੋ।
ਇਹ ਸਾਰਾ ਮਤਲਬ ਕਿ ਕੱਟ ਹੋਊਗਾ ਆਪਰੇਸ਼ਨ ਤਾਂ ਕਿਤੇ ਜਾ ਕੇ।
ਹਾਂ ਜੀ, ਤਾਂ ਜਾ ਕਿਤੇ ਜਾ ਕੇ ਲੋਟ ਹੋਊਗਾ ਦੇਖੋ।
ਬਾਂਹ ਤਾਂ ਨਾ ਬਾਈ ਬਾਂਹ ਚੱਕ ਹੁੰਦੀ ਬਾਈ ਉੱਪਰ ਤੱਕ?
ਨਾ ਐਂ ਐ ਚੱਕੀ ਨੂੰ ਬਾਈ, ਇੰਨੀ ਕੁ ਇੰਨੀ ਕੁ ਹਿਲਾਉਣਾ ਜੀ।
ਤੇ ਦਰਦ ਬਹੁਤ ਹੁੰਦਾ ਹੋਣਾ ਜੇ ਗੱਲ ਕਰੀਏ।
ਦਰਦ ਹੁੰਦਾ ਜੀ, ਐਂ ਚੱਕ ਦਵਾਂ ਜੀ, ਕਈ ਵਾਰੀ ਬੱਚਾ ਖਿੱਚ ਦਿੰਦਾ ਫੜ ਕੇ, ਬਹੁਤ ਤਕਲੀਫ ਹੁੰਦੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਜੀ।
ਹਾਂ ਹੂੰ
ਹਾਂ ਜੀ, ਨਾਸ ਵੱਜ ਜਾਂਦਾ, ਬਹੁਤ ਖਰਾਬ ਆ ਕੰਮ ਮੇਰਾ ਤਾਂ। ਵੀ ਚੌਵੀ ਘੰਟੇ ਮੈਂ ਤਾਂ ਬਸ ਐਂ ਕਹੀ ਜਾਂਦਾ ਵੀ ਰੱਬਾ ਇਹਦੇ ਨਾਲ ਤਾਂ ਜਾਨ ਹੀ ਕੱਢਦਾ, ਉਹ ਫਾਇਦੇ 'ਚ ਆ ਵੀ ਜਾਂ ਮੇਰਾ ਕੋਈ ਇਲਾਜ ਤਾਂ ਮੇਰਾ ਹੋ ਹੀ ਨਹੀਂ ਰਿਹਾ ਜੀ, ਰੱਬਾ ਚੱਕ ਲੈ ਇਹਦੇ ਨਾਲ ਤਾਂ। ਹੁਣ ਕਿਆ ਕਰੀਏ ਜੀ, ਕੋਈ ਗਰੀਬ ਬੰਦੇ ਦੀ ਕੋਈ ਮਦਦ ਕੋਈ ਨਹੀਂ ਜੀ ਕਰ ਰਿਹਾ। ਤਿੰਨ ਸਾਲ ਤੇ ਬਸ ਆਪਣੇ ਅੰਦਰੇ ਪਏ ਆ ਜੀ।
ਹੂੰ
ਨਾ ਕੋਈ ਮਤਲਬ ਜੀ ਅਸੀਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਵੀ ਖੁਰਾਕ ਦਿਓ ਜਿੰਨੀ ਵੀ ਦੇ ਹੁੰਦੀ ਹੈ। ਹੁਣ ਗਰੀਬ ਬੰਦਾ ਜੀ ਮੈਂ, ਮੈਨੂੰ ਘਰ ਦੇ ਕਿੱਥੋਂ ਖੁਰਾਕ ਖਿਲਾਉਣ ਜੀ, ਇੰਨੀ ਇੰਨੀ ਖੁਰਾਕ ਖਾਣ ਦੀ ਮੇਰੇ ਕੋਲ ਗੁੰਜਾਇਸ਼ ਹੀ ਨਹੀਂ ਹੈਗੀ।
ਹੂੰ
ਮੈਂ ਕਿਹਾ ਕੀ ਕਰਾਂ ਕੀ ਨਾ ਕਰਾਂ ਜੀ, ਆਪਣੇ ਜੀ ਬਹੁਤ ਔਖੇ ਵਾ ਦਵਾਈਆਂ ਲਿਆਉਣੇ ਦੀ, ਬਹੁਤ ਔਖੇ ਆ। ਡੱਬਾ ਭਰਿਆ ਭਾਈ ਦੇਖ ਲਓ ਤੁਸੀਂ, ਤੁਹਾਨੂੰ ਮੈਂ ਦਿਖਾ ਸਕਦਾ ਦਵਾਈਆਂ, ਦੇਖੋ ਕਿੰਨੀਆਂ ਦਵਾਈਆਂ ਡਾਕਟਰਾਂ ਨੇ ਕਿੰਨੀਆਂ ਲਾਈਆਂ ਵੀ, ਆਹ ਦੇਖ ਲਓ ਤੁਸੀਂ ਦੇਖ ਸਕਦੇ ਆ ਜੀ।
ਇਹ ਬਾਈ ਡੇਲੀ ਖਾਣੀ ਪੈਂਦੀ ਹੈ?
ਇਹ ਡੇਲੀ ਦਵਾਈਆਂ ਖਾਂਦਾ ਜੀ, ਤਿੰਨ ਤਿੰਨ ਦਫਾ ਦਵਾਈ ਖਾਂਦਾ, ਦੇਖ ਲਓ ਜੀ, ਸਾਰੇ ਲਿਫਾਫੇ ਭਰੇ ਪਏ ਆ ਦਵਾਈਆਂ ਦੇ।
ਦਵਾਈਆਂ ਵੀ ਖਰਚਾ ਬਹੁਤ ਹੋ ਜਾਂਦਾ ਹੋਣਾ ਜੇ ਗੱਲ ਕਰੀਏ।
ਦਵਾਈਆਂ ਦਾ ਖਰਚਾ ਬਹੁਤ ਆ ਜੀ, ਹਵ- ਆਪਣਾ ਚੌਥੇ ਪੰਜਵੇਂ ਦਿਨ ਦੋ ਹਜ਼ਾਰ ਪੱਚੀ ਸੌ ਦੀ ਦਵਾਈ ਆਉਂਦੀ ਆ ਮਹਾਰਾਜ।
ਹਾਂਜੀ।
ਹਾਂ ਜੀ, ਦੋ ਹਜ਼ਾਰ ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਦੀ ਦਵਾਈ ਆ ਜੀ। ਬਾਕੀ ਗੱਡੀ ਦਾ ਖਰਚਾ ਜੀ, ਤੀਹ ਲੈ ਕੇ ਜਾਂਦੇ ਹਾਂ ਉੱਥੇ ਤੱਕ ਜੀ।
ਹੂੰ
ਮੈਨੂੰ ਗੁਰਦੁਆਰਾ ਸਾਹਿਬ ਤੱਕ ਮੇਰੇ ਘਰ ਦੇ ਮੈਨੂੰ ਟੈ ਟਾਇਰ ਵਾਲੇ ਮੰਜਾ ਬਣਾ ਕੇ ਦੇ ਗਿਆ ਕੋਈ ਮਹਾਂਪੁਰਸ਼ ਦਾਨੀ ਬੰਦਾ ਜੀ, ਉਹਦੇ ਪੱਲੇ ਖਿੱਚ ਕੇ ਲੈ ਕੇ ਜਾਂਦੇ ਆ ਜੀ ਇੰਨੀ।
ਹੂੰ ਗੱਡੀ ਵੀ ਲਾਈ ਜਿਹੜੇ ਜਿਹਦੇ ਹਸਪੀਟਲ ਕਈ ਵਾਰ ਜਾਂਦੇ ਹੋਗੇ, ਉਹ ਵੀ ਮੁੱਲ ਦੀ ਲੈਣੀ ਪੈਂਦੀ, ਕਰਾਉਣੀ ਪੈਂਦੀ ਹੋਊਗੀ ਪ੍ਰਾਈਵੇਟ?
ਉਹ ਵੀ ਮੁੱਲ, ਹਾਂ ਜੀ, ਉਹ ਵੀ ਮੁੱਲ ਦੀ ਲਿ- ਲਿਆਉਣੀ ਪੈਂਦੀ, ਪ੍ਰਾਈਵੇਟ ਹੀ ਕਰਨੀ ਪੈਂਦੀ ਹੈ ਗੱਡੀ ਗੁੱਡੀ ਤਾਂ ਜੀ ਬਸ।
ਹੂੰ
ਹਾਂਜੀ ਹਾਂ, ਬਸ ਜੀ ਕਦੇ ਕਿਸੇ ਦੀ ਮਿੰਨਤਾਂ ਤਾਲੇ, ਕਦੇ ਕਿਸੇ ਦੀ ਮਿੰਨਤਾਂ ਤਾਲੇ ਕਰਦੇ ਆ ਜੀ। ਮੈਂ ਤਾਂ ਜੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਮੇਰਾ ਮਕਾਨ ਪਾ ਕੇ ਦੇ ਕੇ ਵਕੀਲ ਸਾਹਿਬ।
ਹੂੰ
ਬਸ ਵੀਰ ਜੀ, ਵੀ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਵੀ ਜਿਹੜੇ ਚਲੋ ਵੀਰ ਸਾਡੇ ਨਾਲ ਖੜ੍ਹੇ ਨੇ, ਵੀ ਜੇ ਅਸੀਂ ਕਹਿੰਦੇ ਜੀ ਇਹਨਾਂ ਦਾ ਇਲਾਜ ਹੋ ਜਾਵੇ, ਵੀ ਚਲੋ ਸਾਡਾ ਬੱਚਾ ਪੜ੍ਹਦਾ ਲਿਖਦਾ ਹੋ ਜਾਊਗਾ, ਵਧੀਆ ਜ਼ਿੰਦਗੀ ਜੀਵਾਂਗੇ ਅਸੀਂ।
ਹੂੰ ਹੂੰ ਹੂੰ
ਬਸ ਜੀ ਹੁਣ ਅਸੀਂ ਤਾਂ ਇਲਾਜ ਮਦਦ ਮੰਗਦੇ ਹਾਂ ਵੀ ਚਲੋ ਇਹਨਾਂ ਦਾ ਇਲਾਜ ਹੋ ਜਾਵੇ।
ਹੂੰ ਹੂੰ ਜਲਵੇੜੀ ਗੈਲਾਂ ਦੀਆਂ ਤਸਵੀਰਾਂ ਨੇ, ਸੁਖਜੀਤ ਲਾਲ ਹੋਣੀ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਰਿਵਾਰ ਨੂੰ ਤੁਹਾਡੀ ਲੋੜ ਹੈ, ਸੁਖਜੀਤ ਲਾਲ ਉਹਨਾਂ ਨੂੰ ਤੁਹਾਡੀ ਲੋੜ ਹੈ। ਤਿੰਨ ਸਾਲ ਹੋ ਗਏ ਬਾਈ ਹੁਣੀ ਕਹਿੰਦੇ ਇੱਕ ਘਟਨਾ ਵਾਪਰੀ ਸੀ, ਜਿੱਥੇ ਕੰਮ ਕਰਦੇ ਸੀਗੇ ਉੱਥੇ ਕੋਈ ਲੋਹਾ ਸੀ, ਕਬਾੜੀਏ ਦੇ ਦੁਕਾਨ ਤੇ ਕੰਮ ਕਰਦੇ ਸੀ, ਲੋਹਾ ਫਟ ਜਾਂਦਾ, ਬਲਾਸਟ ਹੋ ਜਾਂਦਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਰੀ ਜਿਹੜੀ ਬਾਡੀ ਆ, ਦੇਖ ਸਕਦੇ ਹੋ ਸਾਰੀ ਜਿਹੜੀ ਆ ਤਸਵੀਰਾਂ ਨੇ, ਬਾਡੀ ਜਲ ਜਾਂਦੀ ਹੈ, ਨਾ ਬਾਂਹ ਉੱਪਰ ਚੱਕ ਹੁੰਦੀ ਹੈ, ਨਾ ਥੱਲੇ ਕਰ ਹੁੰਦੀ ਹੈ। ਉਸ ਤੋਂ ਬਾਅਦ ਲੱਤ ਟੁੱਟ ਜਾਂਦੀ ਹੈ, ਦੋ ਤਿੰਨ ਜਗ੍ਹਾ ਤੋਂ ਲੱਤ ਟੁੱਟ ਜਾਂਦੀ ਹੈ। ਬਾਈ ਹੁਣੇ ਕਹਿੰਦੇ ਪੀਜੀਆਈ ਤੋਂ ਲੈ ਕੇ ਸਰਹੰਦ, ਖੰਨਾ, ਰੋਪੜ ਤੱਕ, ਮਤਲਬ ਕਿ ਹਰੇਕ ਪਾਸੇ ਜਾਏ ਪਰ ਇਲਾਜ ਨਹੀਂ ਹੋ ਰਿਹਾ। ਛੇ ਸੱਤ ਵਾਰ ਤਾਂ ਬਾਈ ਹੁਣੀ ਕਹਿੰਦੇ ਆਪਰੇਸ਼ਨ ਵੀ ਕਰਾ ਲਿਆ, ਪਰ ਲੱਤ ਦੇ ਵਿੱਚੋਂ ਹੁਣ ਡਾਕਟਰ ਕਹਿੰਦੇ ਨੇ ਵੀ ਰਾੜ ਕਢਾਉਣੀ ਹੈ, ਰਾੜ ਕਢਾਉਣ ਜੋਗੇ ਪੈਸੇ ਨਹੀਂ ਹੈਗੇ। ਤੇ ਉਸ ਤੋਂ ਬਾਅਦ ਵੀ ਕਹਿੰਦੇ ਲੰਬਾ ਸਮਾਂ ਬੈੱਡ ਦੇ ਉੱਪਰ ਹੀ ਬੈੱਡ ਰੈਸਟ ਕਰਨੀ ਪੈਣੀ ਹੈ। ਪਰਿਵਾਰ ਦੇ ਜੇ ਹਾਲਾਤ ਨੇ ਹਾਂ ਬਹੁਤ ਮਾੜੇ ਨੇ। ਜੇ ਗੱਲ ਕਰੀਏ, ਬਾਈ ਹੁਣੀ ਕਹਿੰਦੇ ਐਡਾ ਐਡਾ ਕੱਖ ਜੰਮਿਆ ਹਜੇ ਘਰ ਦੇ ਵਿੱਚ। ਕਹਿੰਦੇ ਵਕੀਲ ਸਾਹਿਬ ਨੇ, ਕੋਈ ਫਤਿਹਗੜ੍ਹ ਸਾਹਿਬ ਨੇ, ਉਹਨਾਂ ਨੇ ਰਲ ਮਿਲ ਕੇ ਛੱਤ ਪਾਈ ਹੈ, ਪੱਕਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਕਿਤੇ ਨਾ ਕਿਤੇ ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ ਦੋਸਤਾਂ ਸੱਜਣਾ ਤੱਕ, ਆਪਣੇ ਤੱਕ, ਇਸ ਪਰਿਵਾਰ ਦੀ ਮਦਦ ਹੋ ਸਕੇ, ਜਿਹੜਾ ਸੁਖਜੀਤ ਲਾਲ ਹੋਣੀ ਨੇ ਤੇ ਚੱਲ ਫਿਰ ਕੇ ਆਪਣੇ ਲੱਤਾਂ ਦੇ ਪੈਰਾਂ ਦੇ ਭਾਰ ਕਿਤੇ ਨਾ ਕਿਤੇ ਜਿਹੜਾ ਉਹ ਬੱਚਾ ਹੈ, ਪੜ੍ਹਾਈ ਛੱਡੀ ਬੈਠਾ, ਉਹ ਵੀ ਆਪਣੇ ਸਕੂਲ ਜਾ ਸਕੇ ਤੇ ਕਿਤੇ ਨਾ ਕਿਤੇ ਪੜ੍ਹ ਕੇ ਇੱਕ ਨਾਮ ਖੱਟ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਦੀ ਮਦਦ ਕਰ ਸਕੇ। ਪਰ ਕਿਤੇ ਨਾ ਕਿਤੇ ਬਾਪ ਹੁਣ ਲਾਚਾਰ ਹੈ ਜੇ ਗੱਲ ਕਰੀਏ, ਤੇ ਬਾਪ ਦੀ ਸਹਾਇਤਾ ਦੇ ਲਈ ਬਾਪ ਦੇ ਵੀ ਨਾਲ ਮਦਦ ਕਰਦੇ ਤਿੰਨੇ ਜੀ ਨੇ ਪਰਿਵਾਰ ਦੇ ਵਿੱਚ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿੱਥੇ ਕਿ ਪਰਿਵਾਰ ਨੂੰ ਤੁਹਾਡੀ ਲੋੜ ਹੈ। ਧੰਨਵਾਦ। ਸੁਖਜੀਤ ਲਾਲ ਹੋਣਾ ਦੀ ਤਸਵੀਰ ਦੇਖੀ ਹੈ, ਤਿੰਨ ਸਾਲ ਹੋ ਗਏ ਬੈੱਡ ਤੇ ਪਏ ਨੇ। ਪਰ ਕਿਤੇ ਨਾ ਕਿਤੇ ਇਲਾਕਾ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ ਵੀ ਬੇਨਤੀ ਹੈ, ਆਪਾਂ ਪਿੰਡਾਂ ਦੇ ਵਿੱਚ ਅਕਸਰ ਟੂਰਨਾਮੈਂਟ ਕਰਾਉਂਦੇ ਆ ਵੀ ਇੱਕ ਨੇ ਟੂਰਨਾਮੈਂਟ ਕਰਾ ਲਿਆ, ਦੂਜੀ ਧਿਰ ਕਹਿੰਦੀ ਆਪਾਂ ਇਹ ਤੋਂ ਵੱਡਾ ਕਰਾਵਾਂਗੇ, ਇਹ ਤੋਂ ਵੱਡਾ ਕਲਾਕਾਰ ਬੁਲਾਵਾਂਗੇ। ਜਿੱਥੇ ਮਤਲਬ ਕਿ ਪਿੰਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਉਣਾ, ਕਿਤੇ ਨਾ ਕਿਤੇ ਆਪਾਂ ਕਰੋੜਾਂ ਰੁਪਏ, ਲੱਖਾਂ ਰੁਪਏ ਉਹਨਾਂ ਟੂਰਨਾਮੈਂਟਾਂ ਤੇ ਤਾਂ ਫੂਕ ਦਿੰਦੇ ਆ। ਕਰਾਓ ਟੂਰਨਾਮੈਂਟ, ਟੂਰਨਾਮੈਂਟ ਕਰਾਉਣੇ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਬਾਈ ਜਿਹੜੀ ਅੜੀ ਪਕਾਉਂਦੇ ਹੋ ਨਾ ਵੀ ਫਲਾਣੇ ਨੇ ਟੂਰਨਾਮੈਂਟ ਕਰਾਇਆ, ਅਸੀਂ ਵੀ ਕਰਾਉਣਾ, ਦੂਜੀ ਪਾਰਟੀ ਨੇ ਟੂਰਨਾਮੈਂਟ ਕਰਾਉਣਾ, ਉਹ ਜਿਹੜੀ ਅੜੀ ਹੈ ਆਹ ਸੁਖਜੀਤ ਲਾਲ ਹੋਣਾ ਦੇ ਪਿੰਡ ਜਲਵੇੜੀ ਗਹਿਲਾਂ ਦੇ ਵਿੱਚ ਆਣ ਕੇ ਪਕਾਓ ਬਾਈ, ਜੇ ਇੰਨੀ ਅੜੀ ਹੈ। ਕਿਉਂਕਿ ਜੇ ਗੱਲ ਕਰੀਏ ਤਿੰਨ ਸਾਲ ਹੋ ਗਏ, ਬਾਈ ਕਹਿੰਦਾ ਕੋਈ ਸਾਰੇ ਨਹੀਂ ਪੁੱਛ ਰਿਹਾ। ਪਰਿਵਾਰ ਦੇ ਹਾਲਾਤ, ਲੋਕ ਬਾਹਰੋਂ ਆਣ ਕੇ ਸੇਵਾਵਾਂ ਕਰ ਰਹੇ ਨੇ, ਕਿਤੇ ਨਾ ਕਿਤੇ ਜਿਹੜੀ ਮਾੜੇ ਮੋਟੇ ਖਰਚਾ ਪਾਣੀ ਚੱਲ ਰਿਹਾ, ਲੋਕ ਤਿਲ ਫੂਲ ਆਪਣਾ ਦਸਵੰਧ ਕੱਢ ਰਹੇ ਨੇ। ਪਰ ਬਾਈ ਕਹਿੰਦਾ ਹੁਣ ਆਪਰੇਸ਼ਨ ਜੋਗੇ ਪੈਸੇ ਨਹੀਂ ਹੈਗੇ, ਲੱਤ ਦੇ ਵਿੱਚੋਂ ਰਾੜ ਕਢਾਉਣੀ ਹੈ, ਉਹਦੇ ਪੈਸੇ ਨਹੀਂ ਹੈਗੇ, ਇਲਾਜ ਕਰਾਉਣਾ। ਬੱਚਾ ਵਿਚਾਰਾ ਛੋਟਾ ਜਿਹਾ, ਉਹ ਆਪਣੀ ਪੜ੍ਹਾਈ ਛੱਡੀ ਬੈਠਾ। ਕਰਦੇ ਇਹਨਾਂ ਦੇ ਮਿਸਿਸ ਜਿਹੜੇ ਨੇ ਉਹ ਨਰੇਗਾ ਦੇ ਵਿੱਚ ਕੰਮ ਕਰਦੇ ਨੇ, ਜਿਹੜਾ ਮਾੜਾ ਮੋਟਾ ਕੰਮ ਕਰਦੇ ਨੇ ਉਹ ਚਾਰ ਪੈਸੇ ਆ ਜਾਂਦੇ ਨੇ, ਜਿਹੜਾ ਰੋਟੀ ਪਾਣੀ ਉਹ ਚੱਲ ਰਿਹਾ। ਬਹੁਤ ਮਾੜੇ ਹਾਲਾਤ ਨੇ ਸੁਖਜੀਤ ਲਾਲ ਹੋਣਾ ਤੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਤੇ ਨਾ ਕਿਤੇ ਇਹਨਾਂ ਦੀ ਮਦਦ ਹੋ ਸਕੇ। ਧੰਨਵਾਦ ਜੀ।
ਨੰਬਰ ਹੈ ਬਾਹਠ ਅੱਠ ਸੌ ਚੌਂਤੀ ਸਤਾਰਾਂ ਜ਼ੀਰੋ ਤੇਰਾਂ। ਦੂਜਾ ਹੈਗਾ ਜੀ ਚੁਰਾਨਵੇਂ ਸੱਤ ਸੌ ਪਚਾਸੀ ਚੁਰਾਸੀ ਛੇ ਸੌ ਪਚਾਨਵੇਂ, ਦੂਜਾ ਨੰਬਰ ਹੈ ਜੀ।